ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਜੇਲ੍ਹ ਚੋਂ ਬਾਹਰ ਆਉਣ ਲੱਗੇ ਨੇ। ਇਹਦੇ ਵਿੱਚ ਕੀ ਸੱਚਾਈ ਹੈ ਔਰ ਕੀ ਖੁਸ਼ਖਬਰੀ ਹੈ, ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ 'ਚ। ਵੀਡੀਓ ਕਰਨੇ ਸਟਾਰਟ।
ਭਾਰਤ ਸਰਕਾਰ ਨੇ ਹੁਣ ਕਾਨੂੰਨ ਬਣਾਏ ਨੇ। ਸਾਨੂੰ ਪਹਿਲਾਂ ਖਦਸ਼ਾ ਸੀ ਕਿ ਘੱਟ ਗਿਣਤੀਆਂ ਦੇ ਪ੍ਰਤੀ ਇਹਨਾਂ ਦਾ ਕਾਨੂੰਨਾਂ ਦਾ ਇਸਤੇਮਾਲ ਹੋ ਸਕਦਾ ਹੈ, ਔਰ ਹੋਇਆ। ਰਾਜਸਥਾਨ ਦੇ ਵਿੱਚ ਗੰਗਾਨਗਰ ਦੀ ਪੁਲਿਸ ਨੇ ਤੇਜਿੰਦਰਪਾਲ ਸਿੰਘ ਟਿੰਮਾ ਦਾ ਦੇ ਉੱਤੇ ਇਹ ਨਵੇਂ ਕਾਨੂੰਨਾਂ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਉਹ ਦਰਜ ਕਰ ਦਿੱਤਾ, ਸਿਰਫ ਇਸ ਲਈ ਕਿ ਉਹਨੇ ਇੱਕ ਵੀਡੀਓ ਜਾਰੀ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ, ਜਦਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਵਾਲਾ ਖਡੂਰ ਸਾਹਿਬ ਦਾ ਸਮੁੱਚਾ ਹਲਕਾ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ। ਫਿਰ ਪੰਜ ਲੱਖ ਵੋਟਾਂ ਵੋਟਰਾਂ ਦੇ ਉੱਤੇ ਪਰਚਾ ਦੇਸ਼ ਧਰੋਹ ਦਾ ਕਰੋ। ਇੱਕ ਸਿੱਖ ਜੇ ਉਹਦੀ ਹਮਾਇਤ ਦੇ ਵਿੱਚ ਵੀਡੀਓ ਪਾ ਦਿੰਦਾ ਹੈ ਤੇ ਉਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਪਾ ਕੇ ਉਹਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਬੰਦ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਇਹ ਸਰਾਸਰ ਸਿੱਖਾਂ ਨਾਲ ਧੱਕਾ ਨਹੀਂ ਤੇ ਹੋਰ ਕੀ ਹੈ? ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਐਮਪੀ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਹੈ, ਤੇ ਫਿਰ ਉਹਦੇ ਹੱਕ ਦੀ ਗੱਲ ਕਰਨ ਵਾਲੇ ਇੱਕ ਸਿੱਖ ਨੌਜਵਾਨ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨਾ ਜਿਹੜਾ ਹੈ ਉਹ ਗੰਗਾਨਗਰ ਦੀ ਪੁਲਿਸ ਵੱਲੋਂ ਕਿੰਨਾ ਕੁ ਜਾਇਜ਼ ਦਾ? ਭਾਈ ਗਜਿੰਦਰ ਸਿੰਘ, ਜਿਨ੍ਹਾਂ ਦੀ ਕੁਰਬਾਨੀ ਬਹੁਤ ਵੱਡੀ ਹੈ, ਬਹੁਤ ਲੰਬਾ ਸਮਾਂ ਜ਼ਿੰਦਗੀ ਦਾ ਉਹਨਾਂ ਨੇ ਬੇਵਤਨੇ ਹੋ ਕੇ ਗੁਜ਼ਾਰਿਆ, ਤੇ ਪਿਛਲੇ ਦਿਨੀ ਅਕਾਲ ਪੁਰਖ ਵੱਲੋਂ ਬਖਸ਼ਿਸ਼ ਕੀਤੀ, ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਉਹ ਜਗਤ ਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਅੰਤਮ ਅਰਦਾਸ ਜਿਹੜੀ ਹੈ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੋਈ ਹੈ। ਸਮੁੱਚੇ ਪੰਥ ਦੀਆਂ ਜਥੇਬੰਦੀਆਂ ਨੇ ਅਰਦਾਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਨਹੀਂ ਜਾ ਸਕਦਾ। ਅਕਸਰ ਹੀ ਅਸੀਂ ਕਹਿੰਦੇ ਹਾਂ ਕਿ ਇਸ ਮੁਲਕ ਦੇ ਵਿੱਚ ਸਾਨੂੰ ਬੇਗਾਨਗੀ ਦਾ ਅਹਿਸਾਸ ਜਿਹੜਾ ਉਹ ਕਰਵਾਇਆ ਜਾਂਦਾ ਹੈ। ਸਰਦਾਰ ਗਜਿੰਦਰ ਸਿੰਘ ਨੇ ਪਲੇਨ ਅਗਵਾ ਕੀਤਾ ਸੀ, ਉਹਨਾਂ ਨੇ ਕੋਈ ਵਾਇਲੈਂਸ ਨਹੀਂ ਸੀ ਕੀਤੀ। ਉਹਨਾਂ ਨੇ ਭਾਰਤ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜਾ ਹੈ ਜਹਾਜ਼ ਨੂੰ ਅਗਵਾ ਕੀਤਾ ਸੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਸੰਤਾਲੀ ਤੋਂ ਪਹਿਲਾਂ ਭਗਤ ਸਿੰਘ ਨੇ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਦੀ ਮੈਲ ਕੱਢਣ ਵਾਸਤੇ ਬੰਬ ਸੁੱਟਿਆ ਸੀ, ਉੱਥੇ ਵੀ ਭਗਤ ਸਿੰਘ ਦਾ ਮਕਸਦ ਜਿਹੜਾ ਹੈ ਉਹ ਕਿਸੇ ਨੂੰ ਮਾਰਨਾ ਜਾਂ ਵਾਇਲੈਂਸ ਕ੍ਰੀਏਟ ਕਰਨਾ ਨਹੀਂ ਸੀ, ਸਿਰਫ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਨੂੰ ਖੋਲ੍ਹਣਾ ਸੀ। ਸਰਦਾਰ ਗਜਿੰਦਰ ਸਿੰਘ ਦਾ ਵੀ ਜਿਹੜਾ ਇਹ ਜਾਂ ਦਲ ਖਾਲਸਾ ਦਾ ਜਾਂ ਜਿਹੜੇ ਨਾਲ ਸਿੰਘ ਸੀ ਉਹਨਾਂ ਦਾ ਜਿਹੜਾ ਇਹ ਕਾਰਨਾਮਾ ਸੀ, ਉਹ ਸਿਰਫ ਤੇ ਸਿਰਫ ਭਾਰਤ ਸਰਕਾਰ ਦੇ ਕੰਨਾਂ ਤੱਕ ਆਪਣੀਆਂ ਜਾਇਜ਼ ਹੱਕਾਂ ਦੀ ਜਿਹੜੀ ਆਵਾਜ਼ ਪਹੁੰਚਾਉਣਾ ਸੀ। ਪਰ ਹਮੇਸ਼ਾ ਹੀ ਕਾਂਗਰਸ ਸਰਕਾਰ ਜਿਹੜੀ ਭਾਰਤ ਸਰਕਾਰ ਦੇ ਵਿੱਚ ਰਹੀ ਹੈ ਲੰਬਾ ਸਮਾਂ, ਉਹਨੇ ਸਿੱਖਾਂ ਦੇ ਪ੍ਰਤੀ ਦੋਹਰੇ ਮਾਪਦੰਡ ਅਖਤਿਆਰ ਕੀਤੇ ਹੈ। ਮੈਂ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਇੱਕ ਸਿੱਖ ਨੌਜਵਾਨ, ਮਨਜੀਤ ਸਿੰਘ ਜੀ ਦਾ ਨਾਂ ਹੈ, ਉਹ ਇੱਕ ਪਲੇਨ ਨੂੰ ਅਗਵਾ ਕਰਕੇ ਅੰਮ੍ਰਿਤਸਰ ਲੈ ਕੇ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ, ਮੈਂ ਸਿਰਫ ਤੇ ਸਿਰਫ ਆਪਣੀਆਂ ਮੰਗਾਂ ਪ੍ਰਤੀ ਭਾਰਤ ਸਰਕਾਰ ਨੂੰ ਸੁਚੇਤ ਕਰਨਾ ਚਾਹੁੰਦਾ। ਉਹਨੂੰ ਵਾਅਦਾ ਕੀਤਾ ਜਾਂਦਾ ਉਹਦੇ ਨਾਲ ਕਿ ਤੂੰ ਸੁਰੱਖਿਅਤ ਜਿਹੜਾ ਹੈ ਜਿਹੜਾ ਬਾਹਰ ਆ ਜਾ, ਅਸੀਂ ਤੈਨੂੰ ਕੁਝ ਨਹੀਂ ਕਹਾਂਗੇ। ਲੇਕਿਨ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਸ ਸਿੱਖ ਨੌਜਵਾਨ ਨੂੰ ਬਚਨ ਸਿੰਘ ਨਾਂ ਦੇ ਇੱਕ ਏਐਸਆਈ ਵੱਲੋਂ ਜਿਹੜਾ ਡੀਐਸਪੀ ਵੱਲੋਂ ਗੋਲੀ ਮਾਰ ਕੇ ਉਹਨੂੰ ਮੌਕੇ ਦੇ ਉੱਤੇ ਮਾਰ ਦਿੱਤਾ ਜਾਂਦਾ। ਦੂਜੇ ਪਾਸੇ ਉੱਨੀ ਸੌ ਅਠੱਤਰ ਦੇ ਵਿੱਚ ਇੰਦਰਾ ਗਾਂਧੀ ਦੀ ਰਿਹਾਈ ਨੂੰ ਲੈ ਕੇ ਦੋ ਪਾਂਡੇ ਬ੍ਰਦਰ ਪਲੇਨ ਅਗਵਾ ਕਰਦੇ ਆ, ਦਵਿੰਦਰਾ ਪਾਂਡੇ ਤੇ ਭੋਲਾ ਨਾਥ ਪਾਂਡੇ।
ਉਹ ਵੀ ਪਲੇਨ ਅਗਵਾ ਕਰਦੇ ਆ। ਉਹਨਾਂ ਦੇ ਵਿੱਚੋਂ ਇੱਕ ਨੂੰ ਐਮਐਲਏ ਬਣਾ ਕੇ ਮਿਨਿਸਟਰ ਬਣਾਇਆ ਜਾਂਦਾ ਹੈ, ਦੂਜੇ ਨੂੰ ਜਿਹੜਾ ਹੈ ਉਹ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਬਿਠਾਇਆ ਜਾਂਦਾ ਹੈ। ਸਿੱਖ ਨੌਜਵਾਨ ਜੇ ਪਲੇਨ ਅਗਵਾ ਕਰਕੇ ਭਾਰਤ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਲੈ ਕੇ ਜਾਂਦਾ ਤੇ ਉਹਨੂੰ ਗੋਲੀ ਮਿਲਦੀ ਹੈ ਜਾਂ ਜਲਾਵਤਨੀ ਮਿਲਦੀ ਹੈ, ਤੇ ਦੂਜੇ ਪਾਸੇ ਜੇ ਕੋਈ ਹੋਰ ਜਿਹੜਾ ਗੈਰ ਸਿੱਖ ਅਗਵਾ ਕਰਦਾ ਤੇ ਉਹਨੂੰ ਵਜ਼ੀਰੀਆਂ ਨਾਲ ਸਨਮਾਨਿਆ ਗਿਆ, ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ ਗਿਆ। ਇਹ ਸਿੱਖਾਂ ਨਾਲ ਦੋਹਰੇ ਜਿਹੜੇ ਆ ਮਾਪਦੰਡ ਜਿਹੜੇ ਆ ਉਹ ਅਖਤਿਆਰ ਜਿਹੜੇ ਆ ਉਹ ਹਮੇਸ਼ਾ ਕੀਤੇ ਗਏ।
ਤੁਸੀਂ ਭਗਤ ਸਿੰਘ ਸਿੰਘ ਸਾਹਿਬ, ਤੁਸੀਂ ਭਗਤ ਸਿੰਘ ਦਾ ਜ਼ਿਕਰ ਕੀਤਾ। ਭਗਤ ਸਿੰਘ ਦੀ ਤਸਵੀਰ ਤਾਂ ਸਰਕਾਰ ਆਪਣੇ ਦਫ਼ਤਰਾਂ 'ਚ ਲਾ ਰਹੀ ਹੈ। ਦੂਜੇ ਪਾਸੇ ਗਜਿੰਦਰ ਸਿੰਘ ਦੀ ਗੱਲ ਕਰੀਏ ਤਾਂ ਉਹ ਸਰਕਾਰ ਦੀ ਬਲੈਕ ਲਿਸਟਡ ਜਿਹੜੀ ਸੂਚੀ ਸੀ, ਉਹਦੇ ਵਿੱਚ ਉਹਨਾਂ ਦਾ ਨਾਮ ਸੀ।
ਠੀਕ ਹੈ, ਗਜਿੰਦਰ ਸਿੰਘ ਜਿਹੜੇ ਨੇ ਉਹਨਾਂ ਦੀ ਤਸਵੀਰ ਸਿੱਖ ਦਿਲਾਂ ਦੇ ਉੱਤੇ ਹਮੇਸ਼ਾ ਰਹੇਗੀ ਔਰ ਰਹਿਣੀ ਵੀ ਚਾਹੀਦੀ ਹੈ, ਔਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਉਹ ਸਾਡੇ ਜਿਵੇਂ ਬ੍ਰਿਟਿਸ਼ ਗੌਰਮੈਂਟ ਦੇ ਭਗਤ ਸਿੰਘ ਹੋਣੀ ਜਿਹੜੇ ਹੈ ਉਹ ਬਾਗੀ ਸੀ, ਉਹਨਾਂ ਤੇ ਦੇਸ਼ ਧਰੋਹ ਲਾ ਕੇ ਉਹਨਾਂ ਨੂੰ ਫਾਂਸੀ ਲਾਇਆ। ਇਸੇ ਤਰ੍ਹਾਂ ਜਿਹੜੇ ਨੇ ਇਹ ਸਾਡੇ ਜਿਹੜੇ ਨੇ ਕੌਮੀ ਯੋਧੇ ਨੇ, ਸਾਡਾ ਸਰਮਾਇਆ ਨੇ, ਅਸੀਂ ਇਹਨਾਂ ਦਾ ਹਮੇਸ਼ਾ ਜਿਹੜਾ ਉਹ ਸਤਿਕਾਰ ਕਰਦੇ ਰਹਾਂਗੇ। ਔਰ ਕਿੱਡੀ ਮਤਲਬ ਗੱਲ ਜਿਹੜੀ ਹਾਸੋਹੀਣੀ ਹੈ, ਸਿੱਖਾਂ ਨੂੰ ਹਮੇਸ਼ਾ ਦੇਸ਼ ਧਰੋਹੀ ਜਿਹੜਾ ਹੈ ਉਹ ਕਹਿ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਕੱਲ੍ਹ ਕਿ ਪਰਸੋਂ ਭਾਰਤ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਹੈ ਕਿ ਇੰਦਰਾ ਗਾਂਧੀ ਦੀ ਸਰਕਾਰ ਨੇ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲਾ ਕੇ ਜਿਹੜਾ ਹੈ ਉਹ ਸੰਵਿਧਾਨ ਦਾ ਕਤਲ ਕੀਤਾ। ਕਤਲ ਹੀ ਕਿਉਂ ਕੀਤਾ ਸੀ? ਉਹ ਤਾਂ ਬਲਾਤਕਾਰ ਕੀਤਾ ਸੀ ਕਾਂਗਰਸ ਦੀ ਉਸ ਵਕਤ ਦੀ ਸਰਕਾਰ ਨੇ ਇੰਦਰਾ ਗਾਂਧੀ ਦੇ ਅਗਵਾਈ ਦੇ ਵਿੱਚ ਭਾਰਤੀ ਸੰਵਿਧਾਨ ਦਾ। ਤੇ ਭਾਰਤੀ ਸੰਵਿਧਾਨ ਦਾ ਜਦੋਂ ਉੱਨੀ ਸੌ ਪਝੱਤਰ ਦੇ ਵਿੱਚ ਇੰਦਰਾ ਗਾਂਧੀ ਨੇ ਬਲਾਤਕਾਰ ਕੀਤਾ, ਉਹ ਬੜੀ ਬੇਰਹਿਮੀ ਦੇ ਨਾਲ ਕੀਤਾ, ਉਸ ਵਕਤ ਇੱਕੋ ਹੀ ਇੱਕ ਕੌਮ ਜਿਹੜੀ ਹੈ ਉੱਠੀ ਉਸ ਐਮਰਜੈਂਸੀ ਦੇ ਵਿਰੋਧ ਦੇ ਵਿੱਚ, ਔਰ ਉਹ ਸਿੱਖ ਸੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ, ਜਿਨ੍ਹਾਂ ਨੇ ਮੋਰਚੇ ਲਾਏ, ਐਮਰਜੈਂਸੀ ਦਾ ਵਿਰੋਧ ਕੀਤਾ। ਭਾਰਤ ਦੇ ਵੱਡੇ ਵੱਡੇ ਲੀਡਰ ਜਾਂ ਚੁੱਪ ਕਰਾ ਦਿੱਤੇ ਗਏ ਸੀ ਤੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਸੀ। ਉਸ ਵਕਤ ਜੇ ਉੱਨੀ ਸੌ ਪਝੱਤਰ ਦੇ ਵਿੱਚ ਇੰਦਰਾ ਗਾਂਧੀ ਵੱਲੋਂ ਸੰਵਿਧਾਨ ਦੇ ਨਾਲ ਕੀਤੇ ਬਲਾਤਕਾਰ ਦੇ ਵਿਰੋਧ ਦੇ ਵਿੱਚ ਜੇ ਕਿਸੇ ਨੇ ਵਿਰੋਧ ਕੀਤਾ ਤੇ ਉਹ ਪੰਜਾਬ ਦੇ ਵਿੱਚ ਸਿੱਖਾਂ ਨੇ ਕੀਤਾ ਸੀ। ਔਰ ਹੋਇਆ ਕੀ ਹੈ ਕਿ ਨੈਰੇਟਿਵ ਸਿਰਜਿਆ ਗਿਆ, ਜਿਨ੍ਹਾਂ ਨੇ ਬਲਾਤਕਾਰ ਸੰਵਿਧਾਨ ਦੇ ਨਾਲ ਬਲਾਤਕਾਰ ਕਰਨ ਦਾ ਵਿਰੋਧ ਕੀਤਾ ਉਹ ਦੇਸ਼ ਧਰੋਹੀ ਹੋ ਗਏ, ਤੇ ਜਿਨ੍ਹਾਂ ਨੇ ਬਲਾਤਕਾਰ ਕੀਤਾ ਭਾਰਤੀ ਸੰਵਿਧਾਨ ਦੇ ਨਾਲ ਉਹ ਦੇਸ਼ ਭਗਤ ਬਣ ਗਏ। ਇਹ ਕਿੱਡਾ ਜਿਹੜਾ ਹੈ ਗਲਤ ਨੈਰੇਟਿਵ ਜਿਹੜਾ ਭਾਰਤ ਦੇ ਸਿਰਜਿਆ ਗਿਆ।
ਇੱਕ ਸਿੰਘ ਸਾਹਿਬ, ਜਿਹੜਾ ਕੱਲ ਦਾ ਘਟਨਾਕ੍ਰਮ ਹੈ, ਅੰਮ੍ਰਿਤਪਾਲ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਨਸ਼ੇ ਦਾ ਉਹਦੇ ਤੇ ਇਲਜ਼ਾਮ ਲਗਾਇਆ, ਉਹਦਾ
ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ, ਉਹਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਤਜਿੰਦਰ ਸਿੰਘ ਟਿੰਮਾ ਤੇ ਦੇਸ਼ ਧਰੋਹ ਦਾ ਪਰਚਾ ਦਰਜ।
ਔਰ ਇਹ ਦੇਖੋ ਹੈਰਾਨੀ ਦੀ ਗੱਲ ਹੈ, ਤੇਜਿੰਦਰ ਸਿੰਘ ਟਿੰਮਾ ਦੀ ਗੱਲ ਕੀਤੀ ਹੈ, ਭਾਰਤ ਸਰਕਾਰ ਨੇ ਹੁਣ ਕਾਨੂੰਨ ਬਣਾਏ ਨੇ। ਸਾਨੂੰ ਪਹਿਲਾਂ ਖਦਸ਼ਾ ਸੀ ਕਿ ਘੱਟ ਗਿਣਤੀਆਂ ਦੇ ਪ੍ਰਤੀ ਇਹਨਾਂ ਦਾ ਕਾਨੂੰਨਾਂ ਦਾ ਇਸਤੇਮਾਲ ਹੋ ਸਕਦਾ ਹੈ, ਔਰ ਹੋਇਆ। ਰਾਜਸਥਾਨ ਦੇ ਵਿੱਚ ਗੰਗਾਨਗਰ ਦੀ ਪੁਲਿਸ ਨੇ ਤੇਜਿੰਦਰਪਾਲ ਸਿੰਘ ਟਿੰਮਾ ਦਾ ਦੇ ਉੱਤੇ ਇਹ ਨਵੇਂ ਕਾਨੂੰਨਾਂ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਉਹ ਦਰਜ ਕਰ ਦਿੱਤਾ, ਸਿਰਫ ਇਸ ਲਈ ਕਿ ਉਹਨੇ ਇੱਕ ਵੀਡੀਓ ਜਾਰੀ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ, ਜਦਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਵਾਲਾ ਖਡੂਰ ਸਾਹਿਬ ਦਾ ਸਮੁੱਚਾ ਹਲਕਾ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ। ਫਿਰ ਪੰਜ ਲੱਖ ਵੋਟਾਂ ਵੋਟਰਾਂ ਦੇ ਉੱਤੇ ਪਰਚਾ ਦੇਸ਼ ਧਰੋਹ ਦਾ ਕਰੋ। ਇੱਕ ਸਿੱਖ ਜੇ ਉਹਦੀ ਹਮਾਇਤ ਦੇ ਵਿੱਚ ਵੀਡੀਓ ਪਾ ਦਿੰਦਾ ਹੈ ਤੇ ਉਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਪਾ ਕੇ ਉਹਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਬੰਦ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਇਹ ਸਰਾਸਰ ਸਿੱਖਾਂ ਨਾਲ ਧੱਕਾ ਨਹੀਂ ਤੇ ਹੋਰ ਕੀ ਹੈ ਜੀ?
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਨੇ ਕੋਈ ਐਸਾ ਗੁਨਾਹ ਕੀਤਾ ਜਿਹਦੇ ਕਰਕੇ ਉਹਨੂੰ ਇੱਕ ਅੱਤਵਾਦੀ, ਇੱਕ ਦੇਸ਼ ਧਰੋਹ, ਇੱਕ ਖੁੰਖਾਰ ਇਨਸਾਨ ਦੇ ਤੌਰ ਤੇ ਪੇਸ਼ ਕੀਤਾ?
ਦੇਖੋ, ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਉਹਨੇ ਸਿੱਖ ਨੌਜਵਾਨਾਂ ਨੂੰ ਹਲੂਣਾ ਦਿੱਤਾ, ਉਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਸੀ ਉਹਨਾਂ ਪ੍ਰਤੀ ਆਵਾਜ਼ ਉਠਾਈ, ਤੇ ਉਹਦੇ ਨਾਲ ਕਿਸੇ ਨੂੰ ਇਤਰਾਜ਼ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸੀ।
ਤੇ ਉਹਨੂੰ ਵੀ ਜਿਹੜਾ ਹੈ ਉਹ ਦੇਸ਼ ਧਰੋਹ ਵਰਗੇ, ਐਨਐਸਏ ਵਰਗੇ ਪਰਚੇ ਦਰਜ ਕਰਕੇ ਬੰਦ ਕਰ ਦਿੱਤਾ।
ਪਰ ਹੁਣ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾ ਕੇ ਉਹਨੂੰ ਪੇਸ਼ ਕਰ ਦਿੱਤਾ।
ਮੈਂ ਉਹੀ ਕਹਿਣਾ ਹੈ ਕਿ ਜੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਐਮਪੀ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਹੈ, ਤੇ ਫਿਰ ਉਹਦੇ ਹੱਕ ਦੀ ਗੱਲ ਕਰਨ ਵਾਲੇ ਇੱਕ ਸਿੱਖ ਨੌਜਵਾਨ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨਾ ਜਿਹੜਾ ਹੈ ਉਹ ਗੰਗਾਨਗਰ ਦੀ ਪੁਲਿਸ ਵੱਲੋਂ ਕਿੰਨਾ ਕੁ ਜਾਇਜ਼?
ਦੋਸਤੋ, ਇੱਕ ਸਿੱਖ ਜਹਾਜ਼ ਅਗਵਾ ਕਰਦਾ, ਅੰਮ੍ਰਿਤਸਰ ਲੈ ਕੇ ਜਾਂਦਾ, ਉਹਨੂੰ ਗੋਲੀ ਦੇ ਆਰਡਰ ਹੋ ਜਾਂਦੇ ਨੇ। ਉੱਥੇ ਹੀ ਦੋ ਸਿੱਖ ਜਹਾਜ਼ ਅਗਵਾ ਕਰਦੇ ਨੇ, ਲੈ ਜਾਂਦੇ ਨੇ, ਇੱਕ ਨੂੰ ਐਮ ਐਲ ਏ ਬਣਾਇਆ ਜਾਂਦਾ ਔਰ ਦੂਸਰੇ ਨੂੰ ਐਮ ਪੀ ਏ ਬਣਾਇਆ ਜਾਂਦਾ ਜਾਂ ਉਹਨੂੰ ਜਗ੍ਹਾ ਦਿੱਤੀ ਜਾਂਦੀ। ਇਹ ਕੀ ਹੈ? ਇਹ ਸਰਾਸਰ ਨਾਇਨਸਾਫੀ ਹੈ ਔਰ ਸਿੱਖਾਂ ਨੂੰ ਇਹ ਗੱਲ ਦਾ ਬਾਰ-ਬਾਰ ਜਵਾਬ ਦਿੱਤਾ ਜਾਂਦਾ ਹੈ ਕਿ ਤੁਸੀਂ ਇੰਡੀਆ ਦੇ ਨਹੀਂ ਹੋ, ਤੁਸੀਂ ਇੰਡੀਆ ਦੇ ਨਹੀਂ ਹੋ। ਹੁਣ ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈ ਨੂੰ ਵੀ ਫੜ ਕੇ ਜੇਲ੍ਹ 'ਚ ਪਾ ਦਿੱਤਾ ਜਾਂਦਾ ਹੈ। ਕਿਉਂ ਪਾ ਦਿੱਤਾ ਜਾਂਦਾ ਹੈ? ਕਿਉਂਕਿ ਉਹ ਘਰ ਇੱਕ ਆਵਾਜ਼ ਉਠਾਉਣ ਵਾਲਾ ਹੈ ਕਿ ਅਸੀਂ ਖਾਲਸਾ ਰਾਜ ਲੈ ਕੇ ਆਵਾਂਗੇ ਜਾਂ ਸਿੱਖਾਂ ਦੇ ਹੱਕ ਸਿੱਖਾਂ ਨੂੰ ਦਿਓ ਜਾਂ ਸਿੱਖਾਂ ਦੇ ਰਾਈਟ ਸਿੱਖਾਂ ਨੂੰ ਦੇਣੇ ਚਾਹੀਦੇ ਨੇ। ਲੇਕਿਨ ਨਹੀਂ, ਇਹ ਗੌਰਮੈਂਟ ਪੰਜਾਬ 'ਚ ਗੌਰਮੈਂਟ ਹੈ ਕਿਹਦੀ, ਤੁਹਾਨੂੰ ਪਤਾ ਹੈ ਨਾ? ਪੰਜਾਬ 'ਚ ਗੌਰਮੈਂਟ ਇਹਨਾਂ ਦੀ ਆਪਦੀ ਏ। ਜਦੋਂ ਮਰਜ਼ੀ ਸਿੱਖਾਂ ਨੂੰ ਜਕੜ ਲੈਂਦੇ ਨੇ, ਜਦੋਂ ਮਰਜ਼ੀ ਸਿੱਖਾਂ ਨੂੰ ਛੱਡ ਦਿੰਦੇ ਨੇ। ਤੁਸੀਂ ਵੇਖਿਆ ਕਿ ਜਦੋਂ ਵੀ ਹੱਤਿਆਚਾਰ ਹੋਇਆ, ਪੰਜਾਬ ਤੋਂ ਸ਼ੁਰੂ ਹੋਇਆ ਤੇ ਦਿੱਲੀ ਤੱਕ ਜਾਂਦਾ ਹੈ। ਦੋਸਤੋ, ਇਹ ਸਰਾਸਰ ਨਾਇਨਸਾਫੀ ਏ। ਇਹ ਹੁਣ ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਫੜ ਲਿੱਤਾ ਜਾਂਦਾ, ਝੂਠਾ ਮੁਕੱਦਮਾ ਪਾ। ਪਾਕਿਸਤਾਨ ਦੀ ਪੁਲਿਸ ਬੜੀ ਹੀ ਲਾਲਚੀ ਏ ਔਰ ਐਵੇਂ ਦੇ ਕੇਸ ਬੜੇ ਬਣਾਉਂਦੀ ਏ, ਲੇਕਿਨ ਐਵੇਂ ਦਾ ਕੇਸ ਅੱਜ ਤੱਕ ਪਾਕਿਸਤਾਨ ਪੁਲਿਸ ਨੇ ਵੀ ਨਹੀਂ ਬਣਾਇਆ ਜਿਵੇਂ ਦੇ ਇੰਡੀਆ ਦੀ ਪੁਲਿਸ ਨੇ ਕੇਸ ਬਣਾ ਦਿੱਤਾ ਕਿ ਇੱਕ ਬੰਦਾ ਜਾਂਦਾ ਆਈਸ ਲੈਣ ਔਰ ਉਹ ਰਾਸਤੇ 'ਚ ਹੀ ਬਹਿ ਕੇ ਜਿਹੜਾ ਰੋਡ ਦੇ ਉੱਤੇ ਹੀ ਉਹ ਨਸ਼ਾ ਕਰਨ ਲੱਗ ਪੈਂਦਾ, ਉਸ ਤੋਂ ਬਾਅਦ ਉਹਦੇ ਕੋਲ ਇੱਕ ਕੰਡਾ ਨਿਕਲਦਾ। ਬੜੇ ਬੜੇ ਵੱਡੇ ਝੂਠ। ਫਿਰ ਰਾਤ ਰਾਤ 'ਚ ਤੁਸੀਂ ਉਹਦਾ ਈ ਡੀ ਐਨ ਏ ਟੈਸਟ ਕਰਾਉਂਦੇ ਹੋ, ਉਹਦੇ ਜੋ ਮਰਜ਼ੀ ਪਾ ਸਕਦੇ ਹੋ, ਉਹਨੂੰ ਪਿਆ ਸਕਦੇ ਹੋ, ਉਹਨੂੰ ਟੀਕਾ ਲਾ ਸਕਦੇ ਹੋ, ਤੁਸੀਂ ਟੈਸਟ ਦਵਾ ਸਕਦੇ ਹੋ। ਉਹਦੇ 'ਚ ਆਉਂਦਾ ਕੀ ਹੈ? ਨੋ, ਯੈਸ, ਹੋਰ ਉਹਦੇ 'ਚ ਕੋਈ ਚੀਜ਼ ਨਹੀਂ ਲਿਖੀ ਹੁੰਦੀ ਦੋਸਤੋ, ਉਹ ਭਾਵੇਂ ਕੋਈ ਵੀ ਕਰ ਦਵੇ। ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ? ਤੇ ਤੁਸੀਂ ਇਹ ਵੀ ਦੱਸਣਾ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਪਾਵਰਫੁਲ ਹਕੂਮਤ ਕਿਹਦੀ ਏ, ਉਹ ਹੀ ਮੁਲੱਵਸ ਏ। ਹੋਰ ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਜਾਣਕਾਰੀ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ, ਅੱਲਾ ਹਾਫਿਜ਼।